ਅ, ਨਮਸਕਾਰ ਜੀ। ਪਹਿਲਾਂ ਤਾਂ ਤੁਹਾਨੂੰ ਇਹ ਜਾਣਕਾਰੀ ਦਿੰਦੇ ਵੀ ਜਿਹੜੇ ਇਹ ਵੀਡੀਓ ਵਾਇਰਲ ਹੋਈ ਹੈ ਤੇ ਇਹਦੇ ਵਿੱਚ ਸਾਡਾ ਇੱਕ ਕਾਂਸਟੇਬਲ ਗੁਰਕਰਨਪ੍ਰੀਤ ਸਿੰਘ ਹੈ, ਜੋ ਪੀਸੀਆਰ ਸੌਰੀ ਇੱਕ ਸੌ ਬਾਰਾਂ ਤੇ ਡਿਊਟੀ ਕਰਦਾ ਹੈ ਬਰਨਾਲਾ ਵਿੱਚ। ਇਹ ਆਪਣੇ ਕਿਸੇ ਨਿੱਜੀ ਕੰਮ ਤੋਂ ਪਿੱਛੋਂ ਆ ਰਿਹਾ ਸੀ ਫਰੀਦਕੋਟ ਸਾਈਡ ਤੋਂ। ਸਹਿਣੇ ਥਾਣੇ ਦੇ ਕੋਲ ਕੋਈ ਹੋਰ ਫੈਮਲੀਆਂ ਜਾ ਰਹੀਆਂ ਸੀ, ਉਹਨਾਂ ਦੇ ਮਤਲਬ ਮਿਲਣੀ ਵਗੈਰਾ ਦਾ ਫੰਕਸ਼ਨ ਕਰਕੇ ਆ ਰਹੇ ਸੀ। ਉਹਨਾਂ ਨਾਲ ਇਹਨਾਂ ਦੀ ਗੱਡੀ ਆਪਸ ਚ ਲੱਗ ਗਈ ਤੇ ਉਹ ਗੱਡੀਆਂ ਲੱਗਣ ਕਰਕੇ ਇਹਨਾਂ ਦਾ ਉੱਥੇ ਤਕਰਾਰ ਹੋਇਆ, ਤੂੰ ਤੂੰ ਮੈਂ ਮੈਂ, ਇਹ ਥੋੜਾ ਬਹੁਤ ਇਹਨਾਂ ਦਾ ਹਸ਼ਫਲ ਵੀ ਹੋਇਆ। ਬਟ ਉਹ ਥਾਣਾ ਕੋਲੇ ਸੀ, ਦੂਸਰੀ ਪਾਰਟੀ ਨੇ ਥਾਣੇ ਕੰਪਲੇਂਟ ਕੀਤੀ ਤੇ ਬਟ ਇਹ ਉੱਥੇ ਗਿਆ ਨਹੀਂ। ਤਾਂ ਉਹ ਜਦੋਂ ਥਾਣੇ ਵਾਲਿਆਂ ਨੇ ਉਹਨਾਂ ਨੇ ਫਿਰ ਹਦਾਇਤ ਕੀਤੀ ਵੀ ਤੁਸੀਂ ਜਾਣਾ ਕਿੱਧਰ ਨੂੰ ਆ, ਉਹ ਕਹਿੰਦੇ ਅਸੀਂ ਤਪੇ ਨੂੰ ਜਾਣਾ ਹੈ। ਤੇ ਇਹ ਇਸ ਬਾਰੇ ਪਤਾ ਨਹੀਂ ਸੀ ਵੀ ਇਹਨੇ ਵੀ ਤਪੇ ਨੂੰ ਜਾਣਾ ਸੀ। ਤੇ ਉਹ ਜਦੋਂ ਤਪੇ ਨੂੰ ਗਏ ਤੇ ਪਿੱਛੋਂ ਇਹ ਗੱਡੀਆਂ ਲੈ ਕੇ ਉੱਥੇ ਪਹੁੰਚ ਕੇ ਤੇ ਅੱਗੇ ਫਾਟਕ ਲੱਗਣ ਕਰਕੇ ਦੋਨੇ ਪਾਰਟੀਆਂ ਦੀਆਂ ਗੱਡੀਆਂ ਇਕੱਠੀਆਂ ਹੋ ਗਈਆਂ। ਉੱਥੇ ਇਹਨਾਂ ਦਾ ਆਪਸ ਵਿੱਚ ਤੂੰ ਤੂੰ ਮੈਂ ਮੈਂ ਟਕਰਾਅ ਹੋ ਕੇ ਮਤਲਬ ਹੱਥੋਂ ਪਾਈ ਹੋ ਗਏ। ਉੱਥੇ ਪਹਿਲਾਂ ਹੀ ਕਾਫੀ ਰਸ਼ ਸੀ, ਗੱਡੀਆਂ ਬਹੁਤ ਖੜੀਆਂ ਪਬਲਿਕ ਦੀਆਂ, ਤੇ ਉਹ ਦੇਖਣ ਨੂੰ ਅੱਜ ਜਿਹੜੀ ਵੀਡੀਓ 'ਚ ਵੀ ਤੁਸੀਂ ਦੇਖੋ ਐਂ ਲੱਗਦਾ ਜਿਵੇਂ ਬਹੁਤ ਸਾਰੀ ਦੁਨੀਆ ਲੜ ਰਹੀ ਪਈ ਹੈ, ਜਦ ਕਿ ਇਹ ਆਪਸ 'ਚ ਜਿਹੜੀ ਉਹ ਉਹ ਪਾਰਟੀ ਤੇ ਇਹ ਪਾਰਟੀ ਦੇ ਆਪਸ 'ਚ ਇਹਨਾਂ ਦਾ ਝਗੜਾ ਹੋਇਆ ਹੈ। ਤੇ ਉਹਦੇ ਵਿੱਚ ਫਿਰ ਸਾਡੇ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲਣ ਤੇ ਤੇ ਇਹਨਾਂ ਨੂੰ ਆਪਸ 'ਚ ਵੱਖੋ ਵੱਖ ਕਰਕੇ ਜਿਹੜੇ ਫੱਟੜ ਸੀਗੇ ਦੋ ਬੰਦੇ, ਉਹਨਾਂ ਨੂੰ ਹਸਪੀਟਲ ਐਡਮਿਟ ਕਰਾਤਾ ਗਿਆ ਤੇ ਉਹਦੇ ਬਿਆਨ ਦੇ ਉੱਪਰ ਐਫ ਆਈ ਆਰ ਨੰਬਰ ਬਾਈ ਅਸੀਂ ਦਰਜ ਕਰ ਦਿੱਤੀ ਹੈ। ਬਾਕੀ ਜਿਹੜੇ ਬੰਦੇ ਨਾਮਜ਼ਦ ਹੋਏ ਆ ਉਹਨਾਂ 'ਚ ਇੱਕ ਪਾਲਾ ਸਿੰਘ ਹੈ, ਉਹਦੇ ਬੇਟੇ ਆ, ਤਾਂ ਹੋਰ ਜਿਹੜੇ ਅਨਨੋਨ ਬੰਦੇ ਨੇ ਉਹਨਾਂ ਦਾ ਨਾਮ ਦਰਜ ਹੈ। ਤੇ ਦੂਸਰਾ ਲੜਕਾ ਜਿਹੜਾ ਉਹ ਕਿਤੇ ਰੈਫਰ ਹੋਇਆ ਸੀ, ਬੀਐਮਸੀ ਹੈ ਜਾਂ ਉਹਦਾ ਸਟੇਟਮੈਂਟ ਲੈਣਾ ਬਾਕੀ ਹੈ ਜੇ ਉਹ ਤੇ ਮੈਡੀਕਲ ਤੇ ਜੋ ਆਏ ਆਧਾਰ ਤੇ ਉਸ ਵਿੱਚ ਵਾਧਾ ਕਰਕੇ ਇਹਨਾਂ ਨੂੰ ਫੜਿਆ ਜਾਏਗਾ। ਹਾਂ, ਬਿਲਕੁਲ ਠੀਕ ਨੇ, ਕੋਈ ਇਹੋ ਜਿਹੀ ਗੱਲ ਨਹੀਂ ਜ਼ਿਆਦਾ ਜੀ, ਬਟ ਇਹ ਆ ਵੀ ਉਹ ਉਹਨਾਂ ਨੂੰ ਚਾਹੀਦਾ ਨਹੀਂ ਸੀ, ਪਤਾ ਲੱਗ ਗਿਆ ਸੀ ਵੀ ਇਹ ਮੁਲਾਜ਼ਮ ਹੈ, ਹੱਥ ਨਹੀਂ ਸੀ ਚੱਕਣਾ ਚਾਹੀਦਾ। ਤੇ ਦੂਸਰਾ ਜਿਹੜਾ ਇਹ ਅਨਫੋਰਚੂਨਟਲੀ ਗੱਡੀ ਲੱਗਣ ਕਰਕੇ ਜਿਹੜਾ ਝਗੜਾ ਹੁੰਦਾ, ਇਹ ਇਹੋ ਜਿਹਾ ਝਗੜਾ ਕਰਨਾ ਨਹੀਂ ਚਾਹੀਦਾ। ਗੱਡੀਆਂ ਤਾਂ ਆਪਸ 'ਚ ਕਦੇ ਨਾ ਕਿਤੇ ਖਹਿ ਹੀ ਜਾਂਦੀਆਂ। ਨਹੀਂ, ਇਦਾਂ ਦਾ ਨਹੀਂ ਗੱਲ ਹੈ। ਇਹ ਮਤਲਬ ਜੇ ਵਰਦੀ 'ਚ ਹੁੰਦਾ ਤਾਂ ਬਿਲਕੁਲ ਹੋਣਾ ਹੀ ਨਹੀਂ ਸੀਗਾ, ਪਰ ਇਹ ਸਿਵਲ ਡਰੈਸ ਕਰਕੇ ਉਹਨਾਂ ਨੂੰ ਮਤਲਬ ਹੋ ਸਕਦਾ ਨਾ ਪਤਾ ਲੱਗਿਆ ਹੋਵੇ, ਪਰ ਇਹ ਮੁਲਾਜ਼ਮ ਹੈਗਾ, ਮੁਲਾਜ਼ਮ ਦਾ ਤਾਂ ਹੁਲੀਏ ਤੋਂ ਪਤਾ ਲੱਗ ਜਾਂਦਾ ਵੀ ਇਹ ਮ- ਪੁਲਿਸ ਮੁਲਾਜ਼ਮ ਲੱਗਦਾ ਹੈ। ਤੇ ਦਬਦਬੇ ਵਾਲੀ ਗੱਲ ਨਹੀਂ ਇਹੋ ਜਿਹੀ। ਹੁਣ ਘਰਾਂ ਤੋਂ ਭੱਜੇ ਹੋਏ ਨੇ ਸਾਰੇ, ਉਹਨਾਂ ਨੂੰ ਪਤਾ ਵੀ ਐਫ ਆਈ ਆਰ ਦਰਜ ਹੋਈ ਆ, ਅਰੈਸਟ ਕੀਤੇ ਜਾਣਗੇ। ਬਿਲਕੁਲ ਹੋ ਰਹੀ ਜੀ, ਐਸ ਐਚ ਓ ਤੇ ਚੌਂਕੀ ਇੰਚਾਰਜ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਨਹੀਂ, ਅਜੇ ਸਾਡੇ ਕੋਲ ਸਾਹਮਣੇ ਇਹੋ ਜਿਹੀ ਕੋਈ ਗੱਲ ਨਹੀਂ ਆਈ। ਬਾਕੀ ਜੇ ਕੋਈ ਐਨ ਆਰ ਆਈ ਹੋਇਆ ਤਾਂ ਉਹ ਵਿੱਚੇ ਰਹੇ।